ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਮਿੱਤਰੋ, ਅੱਜ ਦਾ ਵਲੌਗ ਆਪਾਂ ਸਟਾਰਟ ਕਰਨ ਲੱਗੇ, ਕਾਫੀ ਜ਼ਿਆਦਾ ਲੇਟ ਹੋ ਗਏ। ਟਾਈਮ ਦੇਖੋ, ਦੁਪਹਿਰ ਦੇ 1 ਵੱਜ ਗਏ, ਕਿਉਂਕਿ ਨਾ ਕੱਲ੍ਹ ਵੀ ਬਹੁਤ ਜ਼ਿਆਦਾ ਗਰਮੀ ਸੀਗੀ ਤੇ ਰਾਤ ਤੁਸੀਂ ਦੇਖਿਆ ਹੋਣਾ ਕੱਲ੍ਹ ਦੇ ਵਲੌਗ ਦੇ ਵਿੱਚ, ਰਾਤ ਸਾਨੂੰ ਸੌਂਦੇ ਨੂੰ 11:30 12 ਅਸੀਂ ਘਰ ਵਜੇ ਆਏ ਹਾਂ ਤੇ ਰੋਟੀ ਪਾਣੀ ਖਾਧਾ। ਮੁੜ ਕੇ ਇੰਨੀ ਜ਼ਿਆਦਾ ਗਰਮੀ, ਬਸ ਰਹੇ ਰੱਬ ਦਾ ਨਾਂ, ਨੀਂਦ ਨਹੀਂ ਆਈ ਮੁੜ ਕੇ। ਤੇ ਤੜਕੇ ਜਾ ਕੇ ਜਦੋਂ ਮੌਸਮ ਮਾੜਾ ਠੰਡਾ ਜਿਹਾ ਹੋਇਆ, ਉਦੋਂ ਜਾ ਕੇ ਅੱਖ ਲੱਗੀ। ਤੇ ਅੱਜ ਸੁਬਾਹ ਉੱਠਣ ਦੇ ਵਿੱਚ ਵੀ ਕਾਫੀ ਜ਼ਿਆਦਾ ਲੇਟ ਹੋ ਗਿਆ ਸੀ। ਮੈਂ ਕਿਹਾ ਚਲੋ ਪਏ ਹਾਂ ਘੰਟਾ ਖੰਡ ਹੋਰ ਸੌ ਲਾਂਗੇ। ਅੱਜ ਜਿੰਮ ਵੀ ਨਹੀਂ ਜਾ ਹੋਇਆ, ਗਰਮੀ ਇੰਨੀ ਜ਼ਿਆਦਾ ਯਾਰ, ਕਿਉਂਕਿ ਨਾ ਬਾਹਰ ਤਾਂ ਹੈਗਾ 39 40 ਡਿਗਰੀ ਟੈਂਪਰੇਚਰ ਹੈਗਾ, ਪਰ ਅੰਦਰ ਜਿੱਥੇ ਆਪਾਂ ਆਪਣੀ ਭੱਠੀ ਚੱਲਦੀ ਆ, ਆਪਾਂ ਪੀਸੇ ਵਗੈਰਾ ਬਣਾਉਂਦੇ ਆ, ਉੱਥੇ ਬਹੁਤ ਗਰਮੀ ਆ। ਉੱਥੇ 60 70 ਡਿਗਰੀ ਟੈਂਪਰੇਚਰ ਹੈ, ਕਿਉਂਕਿ ਭੱਠੀ ਜਿਹੜੀ ਆਪਣੀ ਚੱਲਦੀ ਆ ਨਾ, ਉਹ 450 500 ਡਿਗਰੀ ਦੇ ਲਾਗੇ ਛਾਗੇ ਜਾ ਕੇ ਚੱਲਦੀ ਆ, ਇੰਨੀ ਜ਼ਿਆਦਾ ਗਰਮੀ ਅੰਦਰ। ਤੇ ਬਸ ਅਸੀਂ ਸੁਬਾਹ ਉੱਠ ਕੇ ਆਪਣਾ ਕੰਮ ਕਾਰ ਤੁਹਾਨੂੰ ਪਤਾ ਕਰਨਾ ਹੀ ਹੁੰਦਾ, ਥੱਲੇ ਜਾ ਕੇ ਆਟਾ ਗੁੰਨਿਆ, ਪੀਸੇ ਦੇ ਪੇੜੇ ਪੂੜੇ ਸਾਰਾ ਕੰਮ ਕਰਕੇ ਤੇ ਹੁਣ ਫ੍ਰੀ ਹੋਇਆ ਨਹਾ ਧੋ ਕੇ। ਹੁਣ ਮੈਂ ਕਿਹਾ ਚਲੋ ਵਲੌਗ ਸ਼ੁਰੂ ਕਰਦੇ ਹਾਂ। ਤੇ ਦਵਿੰਦਰ ਨੂੰ ਪੁੱਛਿਆ ਮੈਂ, ਦਵਿੰਦਰ ਜਾਣਾ ਕਿਤੇ ਘੁੰਮ ਕੇ ਆਉਣਾ ਅੱਜ? ਕਹਿੰਦਾ ਨਹੀਂ ਭਾਜੀ, ਅੱਜ ਨਹੀਂ ਜਾਣਾ ਕਿਤੇ ਵੀ, ਗਰਮੀ ਨੇ ਕਹਿੰਦਾ ਮੱਤ ਮਾਰੀ ਪਈ ਆ, ਥੱਕੇ ਪਏ ਆ, ਅੱਜ ਆਪਾਂ ਘਰੇ ਰਹਿੰਦੇ ਹਾਂ। ਕਿਉਂਕਿ ਸ਼ੁੱਕਰਵਾਰ ਅੱਜ ਵੀਕਐਂਡ ਹੈ, ਅੱਜ ਫਿਰ ਦੁਬਾਰਾ ਕੰਮ ਕਰਦਾ ਜ਼ੋਰ ਹੈ ਨਾ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, 3 ਦਿਨ ਦਾ ਕੰਮ ਦਾ ਪੂਰਾ ਤਾੜ ਰਹਿੰਦਾ ਰੈਸਟੋਰੈਂਟ ਲਾਈਨ ਦੇ ਵਿੱਚ। ਸਾਰਿਆਂ ਨੂੰ ਪਤਾ ਹੀ ਹੈ, ਜਿਹੜੇ ਆਪਣੇ ਵੀਰ ਇਸ ਲਾਈਨ ਦੇ ਨਾਲ ਜੁੜੇ ਹੋਏ ਨੇ, ਕਾਫੀ ਜ਼ਿਆਦਾ ਕੰਮ ਦਾ ਜ਼ੋਰ ਹੁੰਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਧਰ ਮਿਲੋ। ਸਭ ਤੋਂ ਪਹਿਲਾਂ ਦਵਿੰਦਰ ਸਿੰਘ ਨੂੰ ਆਪਣੇ ਨੂੰ। ਇਹ ਬੈਟ ਚੱਕੀ ਫਿਰਦਾ, ਕਹਿੰਦਾ ਵੀ ਮੈਂ ਅੱਜ ਚੌਕਾ ਛੱਕਾ।
ਅੱਜ ਸ਼ਾਮ ਨੂੰ ਲਾਵਾਂਗੇ ਜੀ ਝੱਟ ਗਰਾਊਂਡ 'ਚ ਉੱਧਰ ਮੈਂ ਸ਼ਾਮ ਜਾਵਾਂਗੇ।
ਮੈਂ ਕਹਿੰਦਾ ਆਪਾਂ ਭੱਠੀ ਨੂੰ ਲਾਵਾਂ ਝੱਟ ਅੱਜ ਗਰਮੀ 'ਚ।
ਹਾਂਜੀ, ਗਰਮੀ ਤਾਂ ਬਹੁਤ ਹੈ ਜੀ। ਹਾਂਜੀ ਹਾਂ, ਗਰਮੀ ਜ਼ਿਆਦਾ ਹੋ ਰਹੀ ਹੈ ਜੀ। ਅੱਜ ਤਾਂ ਇੰਡੀਆ ਵਾਂਗੂ ਹੁੰਮਸ ਹੀ ਹੋਈ ਪਈ ਥੋੜ੍ਹੀ।
ਹੋਈ ਵੀ ਹੈ ਨਾ।
ਹਾਂਜੀ ਹਾਂ।
ਝੱਟ ਦੇਖੋ ਮੈਂ ਬੈਟ ਦੀ ਝੱਟ ਲਾਉਣ ਨੂੰ ਕਹਿੰਦਾ, ਇਹ ਨਹੀਂ ਕਹਿੰਦਾ ਭਾਜੀ ਵੀ ਸ਼ਾਮ ਨੂੰ ਤੇਰਾ ਝੱਟ ਲਵਾ ਦੂੰਗਾ, ਕਹਿੰਦਾ ਮੈਂ ਤਾਂ ਵੀ।
ਹਾਂਜੀ ਹਾਂ, ਉਹ ਤਾਂ ਚਲੋ ਹੈ ਹੀ ਹੈ ਜੀ ਕੰਮ।
ਨਹੀਂ, ਉਹ ਤਾਂ ਸਹੀ ਗੱਲ ਹੈ, ਉਹਦੀ ਕੋਈ ਗੱਲ ਨਹੀਂ, ਇਹਦਾ ਮੁੰਡਾ ਦਲੇਰ। ਮੈਂ ਕਿਹਾ ਟੈਲੈਂਟ ਤਾਂ ਇਹ ਜੇ ਕੁੱਟ ਕੁੱਟ ਭਰਿਆ ਹੋਇਆ, ਉੱਥੋਂ ਦਿਖਾਵਾਂ ਅਗਲੇ ਵਲੋਗਾਂ ਦੇ ਵਿੱਚ। ਬਸ ਤੁਸੀਂ ਸਬਸਕ੍ਰਾਈਬ ਕਰ ਲਓ ਚੈਨਲ ਫਟਾਫਟ। ਤੇ ਇੱਧਰ ਗੁਰਸ਼ਾਨ ਵੀਰ ਨੂੰ ਤੇ ਸਿਰ ਆ ਗਈ ਪੁੱਤਰੀ ਮੇਰੀ।
ਹਾਂਜੀ ਹਾਂ।
ਆ ਦੇਖੋ, ਹਲੇ ਵਾਲਾਂ ਨੂੰ ਤੇਲ ਤੂਲ ਲਾਉਣ ਆਏ ਨੇ।
ਲਾਉਣਾ
ਆਈ ਨਹੀਂ ਕਰਨਾ ਹੈਗਾ ਬਈ, ਮੈਨੂੰ ਦੁੱਖ ਬਹੁਤ
ਆਪਣੇ ਪੰਜਾਬੀ ਆਪਣੇ ਕਹਿੰਦੇ ਨੇ ਪੰਜਾਬੀ 'ਚ ਨਾ ਵੀ ਅੱਗੇ ਮੈਂ ਝਾਟਾ ਖਣਾ ਰਿਹਾ।
ਦੁੱਖ ਬਹੁਤ ਲੱਗਦਾ ਇਹਦੇ ਨਾਲ।
ਚਲ ਉਹ ਤੇਲ ਤੂਲ ਲਾ ਲਾ, ਠੀਕ ਹੈ।
ਇਹ ਸੁੱਕੇ ਹੋਏ ਨੇ ਬਾਲ ਜਾਂ ਫੜਦੇ ਆ ਫਿਰ ਖਿੱਚੇ ਜਾਂਦੇ ਆ।
ਹਾਂ, ਤੇ ਆਪਾਂ ਚੱਲੀਏ ਫਿਰ, ਬੈਗ ਚੱਕੀ ਫਿਰਦੇ ਹੋ?
ਆਪਾਂ ਜੀ ਜਾਣਾ। ਹਾਂਜੀ ਹਾਂਜੀ ਹਾਂ, ਪੱਖੇ ਪੁੱਖੇ ਲੈ ਕੇ ਆਈ ਜੀ, ਗਰਮੀ ਬਹੁਤ ਹੈ ਜੀ।
ਠੀਕ ਹੈ। ਕੁਛ ਤੁਸੀਂ ਪਾਉਣਾ ਪੁੱਤ ਕੁਛ?
ਮੈਂ ਮੈਂਗੋ ਲਿਆਇਓ, ਮੈਂਗੋ ਸ਼ੇਕ ਬਣਾਵਾਂਗੇ।
ਮੈਂਗੋ ਸ਼ੇਕ ਬਣਾਵਾਂਗੇ ਅੱਜ। ਨਾਲੇ ਕਹਿੰਦੇ ਜਿਹੜੀ ਅੰਬ ਦੀ ਤਸੀਰ ਹੁੰਦੀ ਹੈ, ਗਰਮ ਹੁੰਦੀ ਹੈ।
ਨਹੀਂ, ਤਸੀਰ ਗਰਮ ਹੁੰਦੀ ਹੈ, ਦਾ ਠੰਡਾ ਨਾ।
ਓਕੇ, ਚਲੋ ਫਿਰ ਚੱਲੀਏ।
ਹਾਂਜੀ ਚੱਲੀਏ।
ਚੱਲੀਏ ਫਿਰ। ਓਕੇ, ਅਸੀਂ ਅੱਜ ਬੰਦਰ ਵੱਲ ਜਾ ਕੇ
ਹਾਂਜੀ ਹਾਂ।
ਠੀਕ ਹੈ ਭਾਜੀ, ਹਾਂਜੀ।
ਦੇਖ ਲੈ ਜੇ ਘੁੰਮ ਕੇ ਆਉਣਾ, ਘੁਮਾ ਲਿਓ ਜਾ ਕੇ ਅੱਜ, ਲਵਾ ਦੇ ਝੱਟ, ਫਿਰ ਦੁਬਾਰਾ ਦਿਖਾ ਦੇ ਰੂਮ ਦਾ ਮਾੜਾ ਮੋਟਾ ਕੋਈ ਏਰੀਆ।
ਅੱਜ ਗਰਮੀ ਅੱਜ ਭਾਜੀ ਕਾਫੀ ਆ, ਇਸ ਕਰਕੇ ਅਸੀਂ ਰਹਿੰਦੇ ਘਰੇ ਹੀ ਅੱਜ ਤੇ ਥੋੜ੍ਹਾ ਟੀਵੀ ਦੇਖਦੇ ਜੀ, ਥੋੜ੍ਹੀ ਸੀ ਗੇਮ ਖੇਡਣੀ ਮੋਬਾਇਲ 'ਤੇ ਮੈਂ ਤੇ ਸ਼ਾਨ ਨੇ।
ਅੱਛਾ, ਅੱਜ ਰੈਸਟ ਕਰਨੀ ਹੈ, ਰੈਸਟ ਡੇ ਆ ਤੁਹਾਡਾ ਅੱਜ, ਹੈਂ?
ਹਾਂਜੀ ਹਾਂ ਅੱਜ। ਹਾਂਜੀ ਹਾਂਜੀ ਹਾਂਜੀ, ਅੱਜ ਅਸੀਂ ਰੈਸਟ 'ਤੇ ਹਾਂ ਜੀ।
ਚਲੋ ਠੀਕ, ਕਰੋ ਰੈਸਟ ਵੀ। ਮੈਂ ਲੈ ਕੇ ਮੈਂਗੋ ਜੇ, ਤੂੰ ਸਿਰ ਪੁੱਤ ਸਿਰ ਸੁਰ ਬਾਹ ਕੇ ਆਪਣਾ ਬਾਲਾਂ ਨੂੰ ਤੇਲ ਤੂਲ ਲਾ ਲਈ, ਠੀਕ ਹੈ? ਹੈਂ ਕਿਤੇ ਇੱਕ ਹੱਸ ਕੇ ਸਾਰ ਦੇਵੇਂ।
ਨਹੀਂ ਸਾਰਦੀ।
ਤੇਲ ਲਾ ਕੇ ਸਿਰ ਬਾਹਲੀ
ਅੱਜ ਨਾ ਇੱਕ ਵੀਰ ਦਾ ਕਮੈਂਟ ਆਇਆ, ਕਹਿੰਦਾ ਮੈਨੂੰ ਗੁਰਸ਼ਾਨ ਦੇ ਨਾ ਆ ਗੱਲਾਂ 'ਚ ਪਏ ਵੇ ਟੋਏ, ਕਹਿੰਦਾ ਇੰਨੇ ਸੋਹਣੇ ਲੱਗਦੇ ਆ।
ਹਾਂ ਹਾਂ।
ਉਹਨੇ ਓਏ ਹੋਏ ਨਹੀਂ ਗੱਲਾਂ ਇਹ ਲਿਖਣਾ ਸੀ, ਉਹਨੇ ਕਹਿੰਦਾ ਗੱਲਾਂ 'ਚ ਗੁਰਸ਼ਾਨ ਦੇ ਪੈ ਗਏ ਟੋਏ, ਅਸੀਂ ਮਰ ਗਏ ਓਏ ਹੋਏ।
ਓਏ ਹੋਏ।
ਤੇ ਇਹਦੀ ਡਿਊਟੀ ਆਪਣੇ ਦੀ ਪੱਕੀ ਆੜੀ ਦੀ ਆਪਣੇ ਦੀ। ਤੇ ਮਿੱਤਰੋ ਬਾਕੀ ਨਾ ਆਹ ਦੇਖੋ, ਇਹ ਨਾ ਜੇ ਆਪਾਂ ਇਹਦੇ ਐਂ ਕਰਦੇ ਆ, ਇਹ ਦੰਦੀਆਂ ਵੱਢਦਾ। ਇਹ ਦੰਦੀ ਉਹ ਨਹੀਂ ਵੱਢਦਾ ਕਿ ਵੀ ਹਾਂ ਵੀ ਆਪਣੇ ਦਰਦ ਹੁੰਦਾ ਹੈ ਨਾ, ਇਹ ਦੰਦੀ ਨਾ ਲਾੜ ਦੀ ਦੰਦੀ ਵੱਢਦਾ। ਆਪਣੇ ਮੁੰਡਾ ਇੱਕ, ਉਹਨੂੰ ਪੁੱਛਿਆ ਤਾਂ ਮੈਂ ਕਿਹਾ ਵੀ ਦੰਦੀ ਕਾਹਤੇ ਵੱਢਦਾ ਇਹ, ਵੀ ਸ਼ਾਇਦ ਇਹਨੂੰ ਗਲਤ ਆਦਤ ਨਾ ਪੈ ਗਈ ਹੋਵੇ। ਉਹ ਕਹਿੰਦਾ ਨਹੀਂ, ਵੀ ਜਦੋਂ ਨਾ ਇਹ ਪਸੰਦ ਕਰਦਾ ਕਿਸੇ ਨੂੰ, ਮਤਲਬ ਵੀ ਖੇਡਣਾ ਚਾਹੁੰਦਾ ਹੈ, ਉਹ ਦੰਦੀ ਵੱਢਦਾ ਇਹ, ਹਨਾ ਹਨਾ ਪੁੱਤ। ਆਹ ਸ਼ੀਸ਼ੇ ਵੀ ਦੇਖ ਦੇਖ ਕੇ ਇੰਨਾ ਚਮਲਦਾ ਨਾ, ਇਹ ਸ਼ੀਸ਼ਾ ਦੇਖਣਾ ਵੀ ਆਹ ਪਤਾ ਨਹੀਂ ਕੌਣ ਹੈ, ਦੂਜਾ ਬੰਦਾ ਕੌਣ ਹੈ, ਉਹਨੂੰ ਦੇਖ ਕੇ ਬਹੁਤ ਖੇਡਦਾ ਹੈ ਯਾਰ, ਹਨਾ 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 ਹਨਾ। ਸਮਾਨ ਦੀ ਲਿਸਟ ਬਣਾ ਲਈ, ਕਿਹੜਾ ਕਿਹੜਾ ਲੈ ਕੇ ਆਉਣਾ?
ਹਾਂਜੀ, ਮੈਨੂੰ ਯਾਦ ਹੈ ਜੀ, ਮੂੰਹ ਜ਼ਬਾਨੀ ਯਾਦ ਹੈ ਮੈਨੂੰ। ਗੱਡੀ 'ਚ ਇੰਨਾ ਸੇਕ ਸੱਚੀ ਏੜੀ ਵਾਲੇ।
ਲਓ ਵੀ ਮਿੱਤਰੋ, ਇੰਨੀ ਗਰਮੀ ਹੈ ਨਾ, ਇਹਦਾ ਸੇਕ ਮਾਰਦਾ ਗੱਡੀ ਵਿੱਚੋਂ ਨਾ। ਅੱਜ ਤਾਂ ਵਾਕਈ ਐਨ ਇੰਡੀਆ ਹੁਮਸ ਹੋਈ ਵੀ ਆ। ਆਹ ਦੇਖੋ ਤੇ ਟੈਂਪਰੇਚਰ ਕਿੰਨਾ ਹੈ, 42 ਡਿਗਰੀ ਟੈਂਪਰੇਚਰ, 42 ਡਿਗਰੀ, 42 ਗ੍ਰਾਦੀ, ਮੰਮਾ ਮੀਆ। ਏਸੀ ਦਾ ਗੱਡੀ 'ਚ ਹੁਣੇ ਲਾਉਣਾ ਪੈਣਾ ਆਪਾਂ ਨੂੰ, ਫੁੱਲ ਕਰਕੇ ਵੀ ਆਏ ਆ। ਉਹ ਤੇਰਾ ਭਲਾ, ਹਵਾ ਵੀ ਗਰਮ ਮਾਰਦਾ ਹੈ ਜਮੀ। ਇਹ ਸੀਸੀ ਖੋਲੀ ਇੱਕ ਵਾਰੀ ਇੱਧਰ। ਆਹ ਦੇਖੋ ਇੱਧਰ ਵੀ ਨਾ ਆਹ ਬਾਪੂ ਖੜਾ ਹੈ ਗੱਡੀ ਦੇ ਵਿੱਚ ਨਾ, ਖੋਲ ਕੇ ਗੱਡੀ ਪਾਣੀ ਪਾ ਰਿਹਾ, ਕਹਿੰਦਾ ਗਰਮੀ ਬਹੁਤ ਜ਼ਿਆਦਾ ਹੈ। ਬਸ ਆਹੀ ਲੱਗੇ ਹੋਏ ਆ ਗਰਮੀ, ਇੰਨੀ ਗਰਮੀ ਇਹਨਾਂ ਨੇ ਕਦੇ ਦੇਖੀ ਨਹੀਂ ਇਟਾਲੀਅਨ ਲੋਕਾਂ ਨੇ। ਤੇ ਹੁਣ ਇਹ ਜਿਵੇਂ ਜਿਵੇਂ ਗਰਮੀ ਵਧੀ ਜਾਂਦੀ ਆ, ਪਿਛਲੇ ਸਾਲ ਟੈਂਪਰੇਚਰ ਵੱਧ ਤੋਂ ਵੱਧ 35 36 ਤੱਕ ਗਿਆ ਸੀਗਾ, ਤੇ ਹੁਣ ਅੱਜ 40 42 ਹੋ ਗਿਆ, ਤੇ ਸਭ ਲੋਕ ਤੜਫੇ ਫਿਰਦੇ ਆ, ਗਰਮੀ ਗਰਮੀ ਕਰਦੇ ਫਿਰਦੇ ਆ। ਲੋ ਵੀ ਮਿੱਤਰੋ, ਪਹੁੰਚ ਗਏ ਆਪਾਂ। ਇੱਥੋਂ ਆਪਾਂ ਨਿਕਲਣਾ ਹੈ ਮਿੱਤਰੋ ਬਰਫ਼ ਜਮਾਉਣ ਵਾਸਤੇ, ਇਹਦੀ ਵੀ ਲੋੜ ਪੈਂਦੀ ਰਹਿੰਦੀ ਆ। ਇਹ ਆਪਣੇ ਕੋਲ ਹੈ ਨਹੀਂ, ਕਿਉਂਕਿ ਇੰਨੀ ਲੋੜ ਕਦੇ ਪਈ ਨਹੀਂ, ਗਰਮੀ ਇੰਨੀ ਹੁੰਦੀ ਹੋਈ ਸੀਗੀ, ਠੰਡੀ ਚੀਜ਼ ਆਉਣੀ ਤੇ ਪੀ ਕੇ ਸਰ ਜਾਂਦਾ। ਪਰ ਇਸ ਵਾਰ ਤਾਂ ਲੱਗਦਾ ਮੈਨੂੰ ਬਰਫ਼ ਜਮਾ ਜਮਾ ਕੇ ਪੀਣੀ ਪੈਣੀ ਹੈ ਮੈਨੂੰ। ਇੱਕ ਬਹੁਤ ਆਪਾਂ ਨੂੰ ਨਾ। ਤੇ ਇੱਕ ਲੈਣੇ ਆਪਾਂ ਨੇ ਸਾਬਣ, ਕਹਿੰਦੇ ਸ਼ੈਂਪੂ ਨਹਾ ਕੇ ਨਾ ਵੀ ਇੱਦਾਂ ਹੀ ਲੱਗੀ ਜਾਂਦਾ। ਦਵਿੰਦਰ ਸਿੰਘ ਕਹਿੰਦਾ ਵੀ ਮੈਂ ਤਾਂ ਸਾਬਣ ਕੇ ਨਹਾਉਣਾ। ਸਾਬਣ ਉਹਦੇ ਵਾਸਤੇ ਆਪਾਂ ਕਿਹੜਾ ਲਈਏ? ਆਹ ਲੈ ਜੀ, ਡੱਬ ਦਾ ਵੀ ਸੇਮ ਹੀ ਚੀਜ਼ ਹੋਈ ਨਾ, ਉਹੀ ਹੋ ਜਾਣੀ।
ਉਹ ਤਾਂ ਉਹੀ ਹੋ ਜਾਣੀ ਹੈ ਜੀ।
ਆ ਸਾਰੇ ਸਾਬਣ ਜਿਹੜਾ ਮਰਜ਼ੀ ਲੈ ਲਾ, ਪਰ ਮਹਿੰਗੇ ਬਹੁਤ ਲੱਗੇ ਹੋਏ, ਦੇਖ ਢਾਈ ਢਾਈ ਉਹ ਸਾਬਣ ਲੱਗਿਆ ਹੋਇਆ, ਕਾਫੀ ਜ਼ਿਆਦਾ ਮਹਿੰਗੇ ਆ। ਆਹ ਦੇਖ, ਆਹ ਲੈ ਲੈ, ਤਿੰਨ ਇਹਦੇ ਵਿੱਚ। ਇੱਕ ਆਪਾਂ ਦੋਸਤੋ ਆਹ ਵਾਲਾ ਲੈਣਾ, ਇਹ ਹੈਗੇ ਫੁਰਮਾ ਦੀ ਜਲਾਤੋ ਕੁਲਫੀਆਂ ਜਮਾਉਣ ਵਾਸਤੇ ਆ। ਆਹ ਦੇਖ ਛਤਰੀ ਵਾਲਾ ਕਿੰਨਾ ਸੋਹਣਾ, ਨਾਲੇ ਗੁਰਸ਼ਾਨ ਨੇ ਖੁਸ਼ ਹੋ ਜਾਣਾ ਦੇਖ ਕੇ ਵੀ ਹਾਂ ਜਲਾਤੋ ਵਾਲਾ ਫਿਰ ਸਹੀ ਆ।
ਹਾਂਜੀ।
ਇੱਕ ਤਾਂ ਇਹ, ਹੋਰ ਕਿਹੜਾ ਇੱਕੋ ਹੈ ਵਿੱਚ, ਜਾਂ ਫਿਰ ਆਹ ਇਸ ਦੇਖੀ ਤਾਂ ਜਾਂ ਥੋੜਾ ਵੱਡਾ ਉਹਦੇ ਨਾਲੋਂ। ਆਹ ਸਹੀ ਹੈ ਮੇਰਾ ਨਾ।
ਵੀ ਆਹ ਸਹੀ ਹੈ ਹਨਾ।
ਆਹ ਕੁਲਫੀ ਜਿਹੜੀ ਦੂਜੀ ਚੌਰਸ ਕੁਲਫੀ ਵਾਲਾ, ਮਤਲਬ ਵੀ ਅੰਡਾਕਾਰ ਕੁਲਫੀ, ਆਹ ਜਿਹੜੀ ਦੁੱਧ ਵਾਲੀ ਕੁਲਫੀ ਉਹਦੇ ਨਾਲ ਦੀ ਜਮੇ ਨਾਲ।
ਹਾਂਜੀ।
ਹੋਰ ਕਿਹੜਾ ਇਹਦੇ ਵਿੱਚ?
ਇਹ ਵੀ ਠੀਕ ਹੀ ਆ।
ਬਹੁਤ ਪਏ ਵਿੱਚ, ਪਰ ਹੈ ਦੋ ਤਰ੍ਹਾਂ ਦੀ ਮੈਂ ਕਹਿੰਦਾ। ਨਹੀਂ, ਇੱਕੋ ਜਿਹੀ ਹੈ।
ਇੱਕੋ ਜਿਹੀ ਹੈ।
ਆਹ ਲੈ ਲੈ ਨਾ।
ਹਾਂਜੀ, ਆਹ ਲੈ ਲਾ।
ਆਹ ਸਹੀ ਹੈ ਨਾ?
ਹਾਂਜੀ ਹਾਂਜੀ, ਠੀਕ ਹੈ।
ਆਹ ਸਹੀ ਹੈ, ਆਹ ਲੈ ਲੈ। ਕੁਲਫੀਆਂ ਜਮਾ ਜਮਾ ਖਾਵਾਂਗੇ ਗਰਮੀ ਦੇ ਵਿੱਚ। ਤੇ ਇੱਕ ਆਹ ਵਾਲੀਆਂ ਚੀਜ਼ਾਂ ਨੂੰ ਇਹ ਲੋਕ ਬਹੁਤ ਵਰਤਦੇ ਆ, ਕਿਉਂਕਿ ਗਰਮੀ ਗਰਮੀ ਇਹ ਲੋਕਾਂ ਨੂੰ ਘੁੰਮਣ ਦਾ ਬਹੁਤ ਜ਼ਿਆਦਾ ਹੁੰਦਾ ਹੈ। ਸਮੁੰਦਰ ਕੰਢੇ ਜਾਣਾ ਹੁੰਦਾ ਇਹਨਾਂ ਨੇ, ਬੀਚ 'ਤੇ ਜਾਣਾ ਹੁੰਦਾ ਇਹਨਾਂ ਨੇ, ਲਾਗੂਆਂ 'ਤੇ ਜਾਣਾ ਹੁੰਦਾ ਲੇਕਸ 'ਤੇ। ਅਤੇ ਇਹਦੇ ਵਿੱਚ ਫਿਰ ਠੰਡਾ ਪਾਣੀ ਭਰ ਕੇ ਰੱਖ ਲੈਂਦੇ, ਵਿੱਚ ਬਰਫ਼ ਪਾ ਲੈਂਦੇ ਹਾਂ, ਅਤੇ ਇਹਨੂੰ ਵੀ ਬਹੁਤ ਜ਼ਿਆਦਾ ਕੈਰੀ ਕਰਕੇ ਨਾਲ ਲੈ ਕੇ ਜਾਂਦੇ ਹਾਂ। ਇੱਕ ਨਾ ਹੋਰ ਚੀਜ਼ ਮਿਲਦੀ ਹੁੰਦੀ ਆ ਉਹ ਛੋਟੀ ਜਿਹੀ, ਉਹਨੂੰ ਆਹ ਪਈ ਆ, ਦੇਖੋ ਆਹ ਵਾਲੀ, ਆਹ ਏ।
ਇਹਨੂੰ ਫਰਿੱਜ ਵਿੱਚ ਲਾ ਦਿੰਦੇ, ਇਹਦੇ ਵਿੱਚ ਜੈਲ ਜਿਹੀ ਹੁੰਦੀ ਹੈ ਇੱਕ, ਤੇ ਉਹ ਜੋ ਜੈਲ ਚੰਗੀ ਤਰ੍ਹਾਂ ਜੰਮ ਜਾਂਦੀ ਐ ਫਿਰ ਉਹਨੂੰ ਇਹਦੇ ਵਿੱਚ ਰੱਖ ਦਿੰਦੇ ਆ ਤੇ ਵਿੱਚ ਜੋ ਮਰਜ਼ੀ ਰੱਖੋ, ਫਿਰ ਠੰਡਾ ਹੀ ਰਹਿੰਦਾ ਜਦ ਤੱਕ ਇਹ ਜੈਲ ਗਰਮ ਨਹੀਂ ਹੁੰਦੀ। ਤੇ ਇੱਕ ਆਪਾਂ ਨੇ ਲੈਣਾ ਹੈ ਮਿੱਤਰੋ ਪੱਖਾ। ਜਿਹੜਾ ਇਹ ਵਾਲਾ ਪੱਖਾ ਨਾ, ਛੋਟਾ ਪੱਖਾ ਹੈ, ਇਹ ਆਪਾਂ ਲਾਉਣੀ ਜਿੱਥੇ ਸਿਮਰਨ ਨਹੀਂ ਕਬਾਬ ਬਣਾਉਂਦੀ ਆਪਣੇ ਉੱਥੇ ਗਰਮੀ ਯਾਰ ਬਹੁਤ ਜ਼ਿਆਦਾ ਹੁੰਦੀ ਆ। ਜਿੱਥੇ ਮੈਂ ਕੰਮ ਉੱਥੇ ਤਾਂ ਪੱਖਾ ਲੱਗ ਨਹੀਂ ਸਕਦਾ, ਉੱਪਰ ਏਸੀ ਲੱਗਿਆ ਹੋਇਆ ਸਰ ਜਾਂਦਾ ਵੈਸੇ, ਪਰ ਜਿੱਥੇ ਸਿਮਰਨ ਕੰਮ ਕਰਦੇ ਆ ਨਾ ਉਹਦੇ ਉੱਪਰ ਵੀ ਸੇਕ ਬਹੁਤ ਜ਼ਿਆਦਾ ਹੈ। ਤੇ ਆਹ ਪੱਖਾ ਉੱਥੋਂ ਲਾਵਾਂਗੇ ਆਪਾਂ। ਦੇਖੀਏ ਇਹ 'ਚ ਕਹਿੰਦੇ ਪਾਣੀ ਵੀ ਪੈਂਦਾ ਪਿੱਛੇ, ਆ ਦੇਖੋ ਪਾਣੀ ਪੈ ਕੇ ਭਾਫਾਂ ਛੱਡਦਾ, ਨਾਲ ਠੰਡੀ ਹਵਾ। ਤੇ ਹੁਣ ਨਾਲੇ ਮੈਨੂੰ ਕਹੇਗੀ ਨਹੀਂ ਹੈਗੀ ਹੁਣ ਕਬਾਬ ਦੀ ਹਨੇਰੀ ਲਿਆ ਦੇ ਬਸ ਬਣਾ ਬਣਾ ਕੇ, ਠੀਕ ਨਹੀਂ।
ਹਾਂਜੀ।
ਤੇ ਇੱਕ ਆਪਾਂ ਲੈਣਾ ਹੈ ਵੱਡਾ ਪੱਖਾ ਦਵਿੰਦਰ ਉਹਨਾਂ ਦੇ ਰੂਮ ਵਾਸਤੇ, ਕਿ ਉਹਨਾਂ ਦੇ ਰੂਮ 'ਚ ਪੱਖਾ ਸੀਗਾ ਉਹ ਖਰਾਬ ਹੋ ਗਿਆ ਉਹਨਾਂ ਦਾ, ਤੇ ਉਹਨਾਂ ਵਾਸਤੇ ਪੱਖਾ ਲੈਣਾ ਆਪਾਂ ਇੱਕ। ਤੇ ਇੱਕ ਦੋਸਤੋ ਆਪਾਂ ਲੈਣਾ ਹੈ ਇੱਥੋਂ ਆਪਣੀਆਂ ਨਿੱਕੇ ਨਿੱਕੇ ਤੋਤਿਆਂ ਵਾਸਤੇ, ਚਿੜੀਆਂ ਵਾਸਤੇ ਖਾਣਾ ਦਾਣਾ। ਆਹ ਦੇਖੋ ਇਹਦੇ ਨਾ ਪੈਕੇਟ ਬੰਦ ਕਰੇ ਕਰਾਏ ਆਉਂਦੇ ਆ, ਤੇ ਦੇਖੋ ਕਿੰਨੇ ਤਰ੍ਹਾਂ ਦਾ ਦਾਣਾ ਇਹਦੇ ਵਿੱਚ, ਇਹਦੇ ਪਤਾ ਨਹੀਂ ਕਾਹਦੇ ਕਾਹਦੇ ਬੀਜ ਆ ਮਿਕਸ ਕਰਕੇ ਪਾਏ ਉਹ, ਵੈਸੇ ਉੱਪਰ ਲਿਖਿਆ ਹੋਣਾ ਉੱਪਰ ਇਹਦੇ ਸੇਮੀ ਦੀ ਲੀਨੋ ਅਵੇਨਾ ਹਨਾ, ਸੇਮੀ ਦੀ ਨਿੰਜਰ, ਫਰੀਨਾ ਦੀ ਗਰਾਨੋ, ਲੇਵੀ ਤੋਂ ਸਾਲੇ ਮਾ ਜੋ ਵਿੱਚ ਪਾਇਆ ਹੋਇਆ ਸਾਰੇ ਤਰ੍ਹਾਂ ਦੇ ਬੀਜ ਉੱਪਰ ਲਿਖਿਆ ਹੋਇਆ ਵੀ ਹੁੰਦਾ। ਇਹ ਸਪੈਸ਼ਲ ਇਹਨਾਂ ਦੀ ਗੱਲ ਆ। ਤੇ ਇੱਕ ਪੈਕਟ ਬਹੁਤ ਹੈ ਨਾ।
ਹਾਂਜੀ, ਇੱਕ ਬਹੁਤ।
ਪੈਂਥਰ ਵਾਸਤੇ ਲੈਣਾ ਕੁਛ?
ਨਹੀਂ, ਪੈਂਥਰ ਤਾਂ ਹੈਗੀ ਆ ਜੀ ਅਜੇ, ਪੈਂਥਰ ਨੂੰ ਬਾਅਦ ਵਿੱਚ ਲੈ ਜਾਂਗੇ।
ਤੇ ਹੁਣ ਨਾ ਚਾਈਨੀਜ਼ ਦੁਕਾਨਾਂ ਦੇ ਵਿੱਚ ਇਲੈਕਟ੍ਰੋਨਿਕ ਸਮਾਨ ਵੀ ਸਾਰੀ ਮਿਲਦਾ, ਜਿਵੇਂ ਫੋਨਾਂ ਦੇ ਚਾਰਜਰ ਹੋ ਗਏ, ਤੇ ਆਹ ਦੇਖੋ ਆਈਫੋਨ ਦਾ ਚਾਰਜਰ ਵੀ 3 ਪੁਆਇੰਟ ਜਿਹੜੇ ਸਾਰੇ ਚਾਰਜਰ ਵਗੈਰਾ, ਤੇ ਆਹ ਡਾਕਟਰ। ਹੁਣ ਤਾਂ ਮਤਲਬ ਵੀ ਚਾਈਨੀਜ਼ ਦੁਕਾਨ 'ਚ ਵੜੋ ਤੇ ਤੁਸੀਂ ਸਾਰਾ ਸਮਾਨ ਜੋ ਵੀ ਤੁਹਾਨੂੰ ਚਾਹੀਦਾ ਘਰ ਦਾ, ਇਲੈਕਟ੍ਰੋਨਿਕ ਦਾ ਸਾਰਾ ਸਮਾਨ ਤੁਹਾਨੂੰ ਮਿਲ ਜਾਂਦਾ। ਤੇ ਇੱਕ ਨਾ ਤੁਹਾਨੂੰ ਹੋਰ ਚੀਜ਼ ਦੇਖਣ ਨੂੰ ਮਿਲੂਗੀ, ਜਿੰਨੇ ਵੀ ਚਾਈਨੀਜ਼ ਦੁਕਾਨ ਆ ਨਾ ਉਹਨਾਂ ਦੇ ਵਿੱਚ ਜਿੰਨੇ ਵੀ ਸੌਸ ਹੋਣਗੀਆਂ ਤੇ ਜਾਂ ਮੈਗੀਆਂ ਹੋਣਗੀਆਂ ਲੱਗੀਆਂ ਹੋਈਆਂ, ਸਾਰੀਆਂ ਉਹਨਾਂ ਦੇ ਆਪਣੀਆਂ ਹੋਣਗੀਆਂ। ਦੇਖੋ ਆਹ ਹੈ ਵੈਸੇ ਮੰਨ ਲਓ ਗੁਰਦੁਆਰੇ ਵਾਲੀ ਆ, ਪਰ ਇਹਨਾਂ ਦੀ ਆਪਣੀ ਆ। ਤੇ ਆਹ ਮੈਗੀ ਆ, ਆਪਣੀ ਮੈਗੀ ਹੁੰਦੀ ਹੈ ਇਹਨਾਂ ਦਾ ਮਾਮਾ। ਤੇ ਆਹ ਦੇਖੋ ਇਹ ਵੀ ਸਾਰਾ ਇਹਨਾਂ ਦਾ ਆਪਣਾ ਹੀ ਆ। ਤੇ ਸਾਰਾ ਪ੍ਰੋਡਕਟ ਜਿਹੜੇ ਹੈਗੇ ਇਹਨਾਂ ਦੇ ਆਪਣੇ ਹੋਣਗੇ, ਇਹ ਹੋਰ ਨਹੀਂ ਕੋਈ ਦਾ ਵੇਚਦੇ ਹੈਗੇ। ਆਹ ਵੀ ਦੇਖੋ ਨਿਊਡਲਸ ਲਿਖਿਆ ਹੋਇਆ, ਪਰ ਇਹਨਾਂ ਦੇ ਆਪਣੇ ਤਰੀਕੇ ਨਾਲ ਹੀ ਆ, ਕਿਉਂਕਿ ਇਹਨਾਂ ਦਾ ਫੂਡ ਨਾ ਬਹੁਤ ਡਿਫਰੈਂਟ ਹੁੰਦਾ, ਸੀ ਫੂਡ ਬਹੁਤ ਜ਼ਿਆਦਾ ਖਾਂਦੇ ਨੇ ਇਹ। ਤੇ ਆਹ ਦੇਖੋ ਕੇਕੋਮਾ ਇਹਨਾਂ ਦਾ ਸਾਲਸਾ ਬਹੁਤ ਜ਼ਿਆਦਾ ਮਸ਼ਹੂਰ ਸਾਲਸਾ ਹੈ। ਜਿਹੜੇ ਮਰਜ਼ੀ ਤੁਸੀਂ ਚਾਈਨੀਜ਼ ਰੈਸਟੋਰੈਂਟ ਵਿੱਚ ਚਲੇ ਜਾਓ ਤੇ ਆਹ ਵਾਲਾ ਸਾਲਸਾ ਇਹ ਜ਼ਰੂਰ ਦਿੰਦੇ ਆ ਸੁਸ਼ੀ ਦੇ ਨਾਲ ਖਾਣ ਵਾਸਤੇ। ਇਹ ਵੀ ਬਹੁਤ ਟੇਸਟੀ ਬਹੁਤ ਹੁੰਦੇ ਵੈਸੇ, ਫੂਡ ਇਹਨਾਂ ਦਾ ਸਵਾਦ ਬਹੁਤ ਹੁੰਦਾ। ਆਹ ਵੀ ਦੇਖੋ, ਆਹ ਵੀ ਇਹਨਾਂ ਦਾ ਹੀ ਹੈ, ਪਤਾ ਨਹੀਂ ਤਿੱਖਾ ਮਿਰਚਾਂ ਮੁਰਚਾਂ ਹੋਣਾ ਕੋਈ, ਇੱਕ ਤਾਂ ਲਿਖਿਆ ਵਾ ਉੱਪਰ ਹੈ, ਸਮਝ ਵੀ ਨਹੀਂ ਆਉਂਦੀ ਬੰਦੇ ਨੂੰ ਕੀ ਲਿਖਿਆ ਵਾ। ਦੇਖੋ ਚੀਜ਼ਾਂ ਆਪਾਂ ਦੋ ਲੈਣ ਵਾਸਤੇ ਆਏ ਸੀਗੇ ਤੇ ਸਿਮਰਨ ਨੇ ਕਰਦੇ ਕਰਦੇ ਫੇਰ ਝੋਲਾ ਭਰ ਲਿਆ ਜਾਏ।
ਹਾਂਜੀ, ਹੋ ਹੀ ਜਾਂਦੀਆਂ ਨੇ ਸਮਾਨ।
ਦੇਖ ਤਾਂ ਸਹੀ। ਤੇ ਉੱਧਰੋਂ ਸਮਾਨ ਵਗੈਰਾ ਸਾਰਾ ਆਪਾਂ ਲਿਆ ਕੇ ਹੁਣ ਆਪਾਂ ਆ ਗਏ ਸੀਗੇ ਆਪਣੇ ਸ਼ਹਿਰ ਦੇ ਵਿੱਚ ਸ਼੍ਰੀਲੰਕਾ ਵਾਲੀ ਦੁਕਾਨ ਆ, ਜਿੱਥੋਂ ਆਪਾਂ ਅਕਸਰ ਆਪਣੇ ਥੋੜ੍ਹਾ ਬਹੁਤਾ ਸਮਾਨ ਲੈਂਦੇ ਹਾਂ। ਕਿਉਂ ਆਪਣੇ ਸ਼ਹਿਰ ਦੇ ਵਿੱਚ ਨਾ ਇੰਡੀਅਨ ਫੂਡ ਸਟੋਰ ਨਹੀਂ ਹੈਗਾ, ਉਹਦੇ ਵਾਸਤੇ ਆਪਾਂ ਨੂੰ ਰੋਮ ਸੈਂਟਰ ਵੱਲ ਨੂੰ ਜਾਣਾ ਪੈਂਦਾ। ਇੱਥੇ ਆਪਣੇ ਕੋਲ ਬੰਗਲਾਦੇਸ਼ੀਆਂ ਦੀ ਆ ਅਤੇ ਸ਼੍ਰੀਲੰਕਾ ਦੀ ਇੱਕ ਸ਼ੋਪ ਹੈਗੀ ਆ, ਉੱਥੋਂ ਜੋ ਸਮਾਨ ਆਪਾਂ ਨੂੰ ਆਪਣੇ ਘਰ ਦੇ ਸੰਬੰਧ ਵਿੱਚ ਚਾਹੀਦਾ ਹੁੰਦਾ ਉਹ ਆਪਾਂ ਉੱਥੋਂ ਆ ਕੇ ਲੈ ਲੈਂਦੇ ਹਾਂ। ਅਤੇ ਜਿੱਦਾਂ ਮੈਂਗੋ ਸ਼ੇਕ ਬਣਾਉਣਾ ਗੁਰਸ਼ਾਨ ਨੇ, ਮੈਂਗੋ ਚਾਹੀਦਾ, ਉਹ ਆਪਾਂ ਨੂੰ ਇਟਾਲੀਅਨ ਜਿਹੜੀ ਮਾਰਕੀਟ ਹੈ ਉਹਨਾਂ ਵਿੱਚੋਂ ਨਹੀਂ ਮਿਲਦਾ, ਸੁਪਰ ਮਾਰਕੀਟ ਦੇ ਵਿੱਚੋਂ ਨਹੀਂ ਮਿਲਦਾ। ਜਿਹੜਾ ਆਪਣਾ ਪਿਓਰ ਮੈਂਗੋ ਦਾ ਜੂਸ ਹੁੰਦਾ ਉਹ ਆਪਾਂ ਨੂੰ ਇੰਡੀਅਨ ਸ਼ੋਪਸ ਤੋਂ ਹੀ ਮਿਲਦਾ ਜਾਂ ਇਹਨਾਂ ਕੋਲ ਸ਼੍ਰੀਲੰਕਾ ਵਾਲੇ ਕੋਲ ਵੀ ਹੁੰਦਾ। ਹਾਂ, ਆਹ ਦੇਖੋ ਮਿੱਤਰੋ, ਆਹ ਪਿਆ, ਆਪਾਂ ਆਹ ਵਾਲਾ ਲੈ ਕੇ ਆਉਂਦੇ ਮੈਂਗੋ।
ਪੂਰੇ ਹੀ ਹੈ।
ਦਾ ਜੂਸ ਦੀ ਵੱਡੀ ਬੋਤਲ, ਇਹਦਾ ਸਰੂ ਆਪਣਾ।
ਤੇ ਆ ਵੀ ਮੈਂਗੋ ਲਈ ਹੈ।
ਹਾਂ, ਜਿਹੜਾ ਇਹ ਵਾਲਾ ਸਾਰੇ ਜੂਸ ਹੈ ਨਾ, ਇਹ ਆਪਣੇ ਸ਼ੋਪਾਂ ਤੋਂ ਹੀ ਮਿਲਦੇ ਆ, ਇਟਾਲੀਅਨ ਮਾਰਕੀਟ ਤੋਂ ਨਹੀਂ ਮਿਲਦੇ ਹੈਗੇ ਇਹ ਵਾਲੇ। ਤੇ ਮੈਂਗੋ ਜੂਸ ਦੀ ਜਿਹੜੀ ਕੀਮਤ ਹੈ ਮਿੱਤਰੋ ਦੇਖੋ, ਇਹ ਆਪਾਂ ਨੂੰ ਮਿਲਿਆ ਹੈ 2 ਯੂਰੋ ਤੇ 80 ਸੈਂਟ ਦਾ। ਗਰਮੀ ਦੇਖੋ ਮਿੱਤਰੋ ਵਧੀਆ ਜਾਂਦੀ ਆ, ਟੈਂਪਰੇਚਰ 42 ਤੋਂ 45 ਡਿਗਰੀ ਤੱਕ ਪਹੁੰਚ ਗਿਆ। ਦੇਖੋ ਤੁਸੀਂ ਇੰਨੀ ਗਰਮੀ ਅੱਜ। ਲੋ ਬਈ ਮੁੰਡਿਓ, ਆਹ ਫੜੋ ਪਹਿਲਾਂ ਪੱਖਾ ਆਪਣਾ, ਇਹਨੂੰ ਫਿੱਟ ਕਰੋ, ਜਿੱਦਾਂ ਕੱਲ੍ਹ ਮੇਰਾ ਫਿੱਟ ਕੀਤਾ ਇਹਨੂੰ ਆਪਣਾ ਫਿੱਟ ਕਰੋ ਅੱਜ।
ਆ ਗਈ ਲਓ ਜੀ। ਉਹ ਬੱਲੇ। ਠੀਕ ਹੈ ਜੀ,
ਤੇ ਤੂੰ ਪੁੱਤਰੀ
ਆਏ ਹਾਏ ਆਏ।
ਸਿਰਫ ਤਾਂ ਬਾਈ ਹੁੰਦਾ, ਸਿਰ ਬਾਈ ਹੁਣ ਤੱਕ,
ਹਾਂ, ਸਿਰ ਠਹਿਰ ਕੇ ਵਾਹੂ।
ਇਸ ਤਾਂ ਬਾਅਦ ਮੈਂ ਹੁਣ ਬਾਲੂੰਗੀ ਤਾਂ ਠੀਕ ਹੈ।
ਹੁਣ ਬਾਅਦ ਥੋੜੇ ਵਿੱਚੇ ਨੂੰ ਗਿੱਲੇ ਸੀਗੇ।
ਹੁਣ ਸਿਰ ਬੜਾ ਇਕੱਠਾ ਇੱਕ ਨਹੀਂ ਕਰਦੇ। ਹੁਣ ਦੁੱਧ ਪਾ ਕੇ ਵਧੀਆ ਇਹ 'ਚ ਐਨ ਬਣਾ ਦੇ ਗੱਲ ਇਹ ਪੁੱਤ, ਠੀਕ ਹੈ। ਤੇ ਇੱਕ ਚੀਜ਼ ਤੇਰੇ ਵਾਸਤੇ ਆ ਲਿਆਂਦੀ ਹੈ, ਕੁਛ ਪੀ ਲੈ ਤੇ ਕੁਛ ਇਹ 'ਚ ਪਾ ਕੇ ਦੁੱਧ ਪਾ ਕੇ ਜਮਾ ਦੇ ਮੈਂਗੋ ਕੁਲਫੀ।
ਉਹ ਕੁਲਫੀ ਜਮਾਉਣ ਨੂੰ।
ਲਓ ਵੀ ਫਾਈਨਲੀ ਮੈਂਗੋ ਸ਼ੇਕ ਬਣ ਕੇ ਆਪਣਾ ਰੈਡੀ ਹੋ ਗਿਆ।
ਉਹ ਫਿਰ ਬਰਫ ਵਿੱਚ।
ਵਿੱਚ ਪਾਏ ਆਈਸ ਦੇ ਪੀਸ। ਆਹ ਦੇਖੋ ਠੰਡੀ ਠੰਡੀ ਬਰਫ਼ ਤੇ ਠੰਡਾ ਠੰਡਾ ਮੈਂਗੋ ਸ਼ੇਕ। ਲੈ ਦਵਿੰਦਰ ਪਹਿਲਾਂ ਪੀ ਲੈ।
Thank you ਜੀ।
Welcome sir, welcome welcome ਹੋ ਗਈ ਕਿ ਓਕੇ। ਤੁਸੀਂ ਉਹ ਦੁੱਧ ਵੱਧ ਪਾ ਦੇ ਲੱਗਦਾ ਇਹ ਮੈਨੂੰ ਹਨਾ, ਥੋੜ੍ਹਾ ਜਿਹਾ ਲੱਗਦਾ ਨਾ।
ਓਕੇ, ਦੇਖਿਓ ਜੀ, ਪੀ ਕੇ ਦੇਖਿਓ, ਮੈਂ ਪੀਤਾ ਨਹੀਂ।
ਨਹੀਂ ਨਹੀਂ
ਕਿਵੇਂ ਸਰ?
ਠੀਕ ਹੈ ਜੀ, ਵਧੀਆ।
ਵਧੀਆ, ਠੀਕ ਹੈ, ਠੀਕ ਹੈ,
ਮੈਂਗੋ ਦਾ ਆਉਂਦਾ ਜੀ ਫਲੇਵਰ, ਦੁੱਧ ਦਾ ਨਹੀਂ ਆਉਂਦਾ।
ਹਾਂ
ਟੇਸਟੀ ਆ ਬਾਈ। ਗਲਾਸ ਇੱਕ ਹੋਰ ਪਾ ਦੇ। ਗਰਮੀ ਮਿੱਤਰੋ ਘੈਂਟ ਚੀਜ਼ ਹੈ। ਬੋਤਲ ਲਿਆਓ ਦੁੱਧ ਦੀ ਤੇ ਬੋਤਲ ਲਿਆਓ ਮੈਂਗੋ ਦੇ ਜੂਸ ਦੀ ਤੇ ਵਿੱਚ ਰਲਾਓ ਤੇ ਵਿੱਚ ਪੀਓ, ਨਾਲੇ ਆਪਣੀ ਫੈਮਿਲੀ ਨੂੰ ਪਿਲਾਓ, ਆਨੰਦ ਲਓ, ਨਾਲੇ ਸਾਰਿਆਂ ਨੂੰ ਆਨੰਦ ਲੈਣ ਦਿਓ।
ਲੈ ਦਵਿੰਦਰ, ਤੈਨੂੰ ਖਾ। ਮੈਂ ਪੀ ਲਿਆ।
ਵੀ ਇੱਧਰ ਪੱਖਾ ਵੀ ਮਿੱਤਰੋ ਕਰਤਾ ਫਿੱਟ। ਦਵਿੰਦਰ ਜਦੋਂ ਆਇਆ, ਦਵਿੰਦਰ ਨੇ ਦੋ ਪੱਖੇ ਫਿੱਟ ਕਰਤਾ, ਇੱਕ ਕੱਲ੍ਹ ਫਿੱਟ ਕਰਤਾ, ਇੱਕ ਅੱਜ ਫਿੱਟ ਕਰਤਾ।
ਹਾਂ, ਓਕੇ ਤਾਂ ਹੋ ਗਿਆ ਜੀ, ਪਰ ਗੱਲ ਐ ਪੱਖਾ ਸਾਰੇ ਹੀ ਬੰਦ ਤਾ ਜੀ, ਆਹ ਨਟ ਇੱਕ ਬਚ ਗਿਆ ਹੁਣ, ਆਹ ਨਹੀਂ ਪਤਾ ਲੱਗਦਾ ਕਿੱਥੇ ਪੈਣਾ ਜੀ ਇਹਨੇ।
ਹੋ ਗਿਆ ਓਕੇ ਸਾਰੀ ਐਨ। ਆਹ ਨਟ ਇੰਨਾ ਕੁ ਬਰੀਕ ਕਿੱਥੇ ਪਊਗਾ ਇਹ?
ਪਤਾ ਨਹੀਂ, ਛੋਟਾ ਜਿਹਾ ਨਟ ਆ ਜੀ ਆਹ।
ਉਹ ਸਾਰੇ ਕਰਤੇ, ਤਸੱਲੀ ਕਰ ਲਈ ਆਪਣੀ।
ਹਾਂਜੀ ਹਾਂ, ਪਤਾ ਕਿਤੇ ਜਗ੍ਹਾ ਵੀ ਨਹੀਂ ਹੈਗੀ ਵੀ ਨਟ ਪੈਣ ਦੀ ਕਿਤੇ ਉਹ ਹੋਈ ਹੋਰ।
ਹੁਣ ਇਹ ਇੱਕੋ ਹੱਲ ਹੈ ਇਹਨੂੰ ਨਾ, ਪੱਖਾ ਲਾ ਕੇ ਚਲਾ ਕੇ ਦੇਖ ਲਓ ਇੱਕ ਨੇ, ਜਿੱਥੇ ਲੱਗਿਆ ਵੀ ਕੁਝ ਮਾੜਾ ਮੋਟਾ ਹੋ ਗਿਆ ਮੈਂ ਉੱਥੇ ਪਊਗਾ। ਹੁਣ ਇੱਕੋ ਹੱਲ ਹੈ ਇਹਦਾ ਬਸ, ਹੋਰ ਤਾਂ ਕੋਈ ਹੱਲ
ਕਿਤੇ ਰਾਤ ਨੂੰ ਚੱਲਦਾ ਚੱਲਦਾ ਖੁੱਲ ਜੂਵੇ ਜੀ, ਜਦੋਂ ਪੱਖਾ ਭੱਜਿਆ ਫਿਰ ਇਹ ਜੀ।
ਨਹੀਂ। ਜਿੱਥੇ ਲੱਗਿਆ ਨਾ ਵੀ ਚੱਲਦੇ ਕੋਈ ਹੋ ਗਿਆ, ਇਹਦਾ ਮਤਲਬ ਜਿੱਥੋਂ ਨਟ ਪੈਣਾ ਹੋਊਗਾ ਉੱਥੇ ਕੋਈ ਨਾ ਕੋਈ ਤਾਂ ਹੋਊਗਾ ਹੀ, ਜੇ ਇਹਦੀ ਲੋੜ ਹੋਈ।
ਪੱਕੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਜੇ ਉੱਦਾਂ ਦਿੱਤਾ ਹੋਇਆ ਇਹਨਾਂ ਨੇ ਵੈਸੇ ਹੀ ਸ਼ੌਂਕ ਨੂੰ ਵਿੱਚ, ਵੱਖਰੀ ਗੱਲ ਹੈ ਹਨਾ।
ਹਾਂ, ਫਿਰ ਪਤਾ ਲੱਗ ਜੂ। ਹਾਂ ਜੀ ਹਾਂ, ਜੇ ਖੁੱਲ੍ਹੇਗਾ ਤਾਂ ਪਤਾ ਲੱਗ ਜੂ ਆਪਾਂ ਨੂੰ ਕਿੱਥੋਂ ਕੋਈ ਢਿੱਲ ਮੱਠ ਹੋਈ ਮਾੜੀ ਮੋਟੀ।
ਹਾਂ ਚਲੋ
ਜਿੱਦਾਂ ਇੱਕ ਟਰੈਕਟਰ ਹੀ ਕਹਿੰਦਾ, ਟਰੈਕਟਰ ਖੋਲ੍ਹ ਕੇ ਸਾਰਾ ਬੰਦ ਕਹਿੰਦਾ, ਦੋ ਤਸਲੇ ਕਹਿੰਦਾ ਫੇਰ ਬਚ ਗਈ ਨਟਾਂ ਦੇ, ਕਹਿੰਦਾ ਹੁਣ ਆਹ ਨਹੀਂ ਸਮਝ ਆਉਂਦੀ ਕਿੱਥੇ ਪੈਣੇ ਆ।
ਆਹ ਉਹੀ ਗੱਲ ਹੋ ਗਈ
ਉਹ ਗੱਲ ਆਪਣੇ ਨਾਲ ਹੋ ਗਈ ਆ, ਨਟ ਸਮਝ ਗਿਆ, ਆਹ ਨਟ ਦਾ ਨੀ ਹੁਣ ਪਤਾ ਲੱਗਦਾ ਕਿੱਥੇ ਪੈਣਾ ਜੀ ਜਿਹੜਾ ਬਚ ਗਿਆ।
ਬਾਈ। ਫਿੱਟ ਕਰਕੇ ਚਲਾ ਕੇ ਦੇਖ ਲੈ, ਜਿੱਥੇ ਪਿਆ ਉੱਥੇ ਪਾ ਦਾਂਗੇ ਬਾਅਦ 'ਚ, ਫਿਰ ਨਹੀਂ ਪਊਗਾ ਤਾਂ ਚੱਲ ਫਿਰ ਸਰ ਜੂਗਾ। ਨਹੀਂ
ਹਾਂਜੀ ਹਾਂ, ਸਹੀ ਗੱਲ ਹੈ। ਲੱਭ ਗਿਆ, ਲੱਗਾ ਭਾਜੀ ਨਟ ਲੱਭ ਗਿਆ ਜੀ।
ਕਿੱਥੇ ਲੱਗਣਾ
ਆਹ ਲੱਗਣਾ ਜੀ ਇੱਥੇ, ਜਾਲੀ ਨਹੀਂ ਸੀ ਲਾਈ ਆਪਾਂ ਨੇ ਪਹਿਲਾਂ, ਹੁਣ ਆਪਾਂ ਜਦੋਂ ਜਾਲੀ ਫਿੱਟ ਕੀਤੀ ਤਾਂ ਇਹ 'ਚ ਸੁਰਾਖ ਹੈਗਾ ਜੀ ਬਰੀਕ ਜਿਹਾ, ਪਹਿਲਾਂ ਦਿਸਿਆ ਨਹੀਂ ਸੀ ਆਹ।
ਤੇਰਾ ਭਲਾ ਫੇਰ ਪਤਾ ਲੱਗ ਗਿਆ। ਲੈ ਵੀ ਮਿੱਤਰੋ, ਮੈਂ ਤੁਹਾਨੂੰ ਕਹਿਣਾ ਹੀ ਹੁੰਦਾ ਇਹ ਮੁੰਡਾ ਟੈਲੈਂਟਡ ਬਹੁਤ ਹੈ। ਆਹ ਦੇਖੋ ਇੱਧਰ ਨਟ ਲੱਭ ਲਿਆ, ਇੱਥੇ ਨਟ ਇੱਕ ਲਾ ਦੇਣਾ ਵੀ ਇਹਦਾ ਐਂ ਆ ਵੀ ਜੇ ਆਹ ਚੀਜ਼ਾਂ ਜੇ ਖੁੱਲ੍ਹ ਵੀ ਜਾਣਗੀਆਂ ਇਹਦੀਆਂ ਕਿਤੇ ਇਨ ਕੇਸ ਚੱਲਦੇ ਚੱਲਦੇ ਨੇ, ਕਿਉਂਕਿ ਪੱਖਾ ਕਹਿੰਦੇ ਤੇਜ਼ ਬਹੁਤ ਚੱਲਣਾ,
ਇੱਥੇ ਪੈ ਜੂ ਜੀ। ਪੱਲੇ ਦਾ ਖਾਣੇ ਕਹਿੰਦੇ ਚੰਡੀਗੜ੍ਹ ਢਹਿ ਜੂ, ਪਿੰਡਾਂ ਵਰਗਾ ਤਾਂ ਰਹਿ ਜੂ ਜੀ। ਵੀ ਜੇ ਆਹ ਨਿਕਲ ਗਏ ਤਾਂ ਇੱਕ ਤਾਂ ਰਹਿ ਜੂ ਇੱਥੋਂ ਇਹ ਪੱਕਾ ਫਿਕਸ।
ਉਹੀ ਕੰਮ ਹੈ। ਇਹਨਾਂ ਤਾਂ ਦਿੱਤਾ ਨਾ ਬੰਨ੍ਹਣ ਵਾਸਤੇ, ਕਹਿੰਦੇ ਪੱਖਾ ਸੁਪਰ ਫਾਸਟ ਪੱਖਾ ਹੈ, ਚੱਲਦਾ ਹੀ ਬਹੁਤ ਤੇਜ਼ ਹੈ, ਇਹਦਾ ਫਟਫਟ ਰੱਖਣਾ ਪੈਂਦਾ। ਤੈਨੂੰ ਹੁਣ ਸਿਮੇ ਡਿਊਟੀ ਲਾਉਣੀ ਪੈਣੀ ਆ, ਕਦੇ ਫੜ ਕੇ ਉਹ ਬੈਠੂ।
ਹਾਂਜੀ ਹਾਂ, ਵੀ ਇੱਕ ਵਾਰੀ ਮੈਂ ਸੋਇਆ ਕਰੂ ਜੀ, ਫਿਰ 2 ਘੰਟੇ 2 ਘੰਟੇ ਸੀਮਾ ਸ਼ਿਫਟ, ਵੀ ਇਹ ਪੱਖੇ ਵਾਲੀ ਸ਼ਿਫਟ ਆਈ।
ਹਾਂ ਇਹ ਫੜ ਕੇ ਰੱਖਣਾ ਪਿਆ ਕਰਨਾ।
ਵੀ ਚਲੋ ਮੈਂ ਸ਼ਿਫਟ ਤੇ ਪੱਖੇ ਵਾਲੀ ਸ਼ਿਫਟ ਆ ਗਈ।
ਤੇ ਹੁਣ ਟਾਈਮ ਸ਼ਾਮ ਦੇ 6 ਵੱਜ ਗਏ ਤੇ ਬਾਹਰ ਦੇਖੋ ਮਾੜਾ ਮੋਟਾ ਮੌਸਮ 'ਚ ਫਰਕ ਪੈ ਗਿਆ, ਹਵਾ ਚੱਲ ਪਈ। ਲੱਗਦਾ ਅੱਜ ਰਾਤ ਨੂੰ ਆਪਣੀਆਂ ਜਿਹੜੀਆਂ ਆਸਾਂ ਮੀਂਹ ਦੀਆਂ ਉਹ ਪੂਰੀਆਂ ਹੋ ਜਾਣੀਆਂ। ਤੇ ਬਾਕੀ ਆ ਦੇਖੋ ਇੱਧਰ ਇਹ ਪੱਖਾ ਹੁਣ ਆਪਾਂ ਇਹ ਵੀ ਫਿੱਟ ਕਰਾਂਗੇ, ਇਹ ਵੀ ਲਿਆਂਦਾ ਆਪਾਂ ਨੇ। ਚੱਲਦੇ ਹਾਂ ਆਪਾਂ ਦੁਕਾਨ ਦੇ ਵਿੱਚ ਅੰਦਰ, ਤੇ ਅੰਦਰ ਜਾਣ ਲੱਗੇ ਆਪਾਂ ਏਸੀ ਦੋਨੇ ਫਿੱਟ ਕਰਤੇ ਸੀਗੇ, ਜਾਂ ਭੱਠੀ ਵਾਲੀ ਹੈ ਨਾ ਉਹ ਵੀ ਏਸੀ ਲਾਤਾ ਸੀਗਾ ਤੇ ਉਹ ਪਰਲਾ ਏਸੀ ਵੀ ਲਾਤਾ ਸੀਗਾ। ਤੇ ਕੁੰਡਾ ਕਰਤਾ ਆਪਾਂ ਨੇ ਬੰਦ ਦਰਵਾਜ਼ਾ, ਤਾਂ ਕਿ ਅੰਦਰੋਂ ਮਾੜੀ ਮੋਟੀ ਉਹ ਰਹੇ, ਠੰਡ ਰਹੇ ਅੰਦਰ। ਜੇ ਨਾ ਅਸੀਂ ਏਸੀ ਨੂੰ ਬਾਅਦ 'ਚ ਚਲਾਈਏ, ਪਹਿਲਾਂ ਭੱਠੀ ਚਲਾ ਕੇ ਤੇ ਕਬਾਬ ਵਾਲੀ ਚਲਾ ਦਈਏ, ਉਹ ਵੀ ਗਰਮ ਨਹੀਂ ਕਰਦਾ ਕਿਉਂਕਿ ਸੇਕ ਵੱਧ ਜਾਂਦਾ ਤੇ ਇਹਨੂੰ ਕੱਟਣ ਨੂੰ ਟਾਈਮ ਲੱਗ ਜਾਂਦਾ, ਠੰਡ ਨੂੰ ਗਰਮੀ ਕੱਟਣ ਨੂੰ। ਇਸ ਕਰਕੇ ਅਸੀਂ ਪਹਿਲਾਂ ਠੰਡਾ ਕਰ ਦਿੰਦੇ ਪੀਸਾ ਚੰਗੀ ਤਰ੍ਹਾਂ ਤੇ ਬਾਅਦ 'ਚ ਭੱਠੀ ਲਾਈ ਦਾ, ਫਿਰ ਸੇਕ ਨੂੰ ਠੰਡ ਨੂੰ ਕੱਟਣ ਨੂੰ ਟਾਈਮ ਲੱਗਦਾ, ਇਸ ਕਰਕੇ ਮਾੜਾ ਮੋਟਾ ਟੈਂਪਰੇਚਰ ਫਰਕ ਰਹਿੰਦਾ। ਤੇ ਆਹ ਜਿਹੜਾ ਆਪਾਂ ਲਿਆਂਦਾ ਪੱਖਾ, ਇਹ ਪੱਖਾ ਮਿੱਤਰੋ ਆਪਾਂ ਇੱਥੇ ਰੱਖਣਾ, ਦੇਖੋ ਇਹ ਇੱਥੇ ਰੱਖ ਕੇ ਪੱਖੇ ਨੂੰ ਤੇ ਇੱਥੋਂ ਲਾ ਦੇਣਾ ਪਲੱਗ ਆਪਾਂ ਨੇ, ਤਾਂ ਕਿ ਇੱਥੇ ਨਾ ਜਦ ਬੰਦਾ ਉਹਦੇ ਸਿਮਰ ਕੰਮ ਕਰਦੇ ਨਾ ਬਹੁਤ ਜ਼ਿਆਦਾ ਸੇਕ ਹੁੰਦਾ, ਬਹੁਤ ਜ਼ਿਆਦਾ ਯਾਰ। ਉਹ ਜਿੱਦਾਂ ਸਿਆਲ 'ਚ ਹੀਟਰ ਨਹੀਂ ਹੁੰਦਾ ਆਪਣਾ, ਬਸ ਦੇਖੋ ਉਹੀ ਚੀਜ਼ ਆ। ਦੇਖੋ ਇਹ ਹੀਟਰ ਇੱਕ ਲੇਖੇ ਦਾ ਇੰਨੀ ਸੇਕ ਮਾਰਦਾ ਨਾ ਇਹ, ਤੇ ਹਿਸਾਬ ਲਾ ਕੇ ਦੇਖੋ ਕਿੰਨਾ ਗਰਮੀ ਵਾਲੇ, ਫੁੱਲ ਬਟਾ ਫੁੱਲ ਗਰਮੀ ਐ। ਤੇ ਇਹ 'ਚ ਪਾਣੀ ਪੂਣੀ ਭਰ ਕੇ ਰੱਖਦੇ ਆ ਤੇ ਨਾਲੇ ਕਰਦੇ ਆ ਇਹਦੀ ਆਪਾਂ ਓਪਨਿੰਗ, ਦੇਖਦੇ ਆ ਵਿੱਚੋਂ ਕਿੱਦਾਂ ਦਾ ਤੇ ਕਿੰਨੀ ਠੰਡੀ ਹਵਾ ਮਾਰਦਾ ਹੈ, ਸਭ ਕੁਝ ਆਪਾਂ ਤੁਹਾਨੂੰ ਦਿਖਾਉਂਦੇ ਆਪਣੇ ਬਲੌਗ ਰਾਹੀਂ। ਆ ਗਏ ਜੀ, ਲੈ ਫਿਰ ਇਹ ਮੇਰੇ ਵੱਲੋਂ ਤੈਨੂੰ ਗਿਫਟ ਕੀਤਾ ਜਾਂਦਾ ਹੈ।
ਹਾਂਜੀ, ਆ ਗਏ। ਪੱਖਾ ਸਾਡਾ ਗਿਫਟ ਪਸੰਦ ਆਇਆ ਜੀ ਮੈਨੂੰ, ਬੜਾ ਵਧੀਆ ਲੱਗਿਆ ਗਿਫਟ।
ਠੀਕ ਨੀ? ਇਹ ਦੇਖੀ ਖੋਲੀ ਮਾੜਾ ਜਿਹਾ ਕਿੰਨਾ ਕੁ ਪਾਣੀ ਪੈਂਦਾ ਜੀ, ਕਿੱਥੇ ਪਾਣੀ ਪੈਂਦਾ, ਕਿਆ ਹਿਸਾਬ ਕਿਤਾਬ ਹੈ, ਸਾਰਾ ਕੁਝ ਆਪਾਂ ਨੂੰ ਫਿਰ ਦੇਖਣਾ ਪੈਣਾ।
ਹਾਂਜੀ।
ਇਹ ਪਾਣੀ ਉੱਤਾ ਵੀ ਜਿਹੜਾ ਕਫੇ ਦੀ ਮਸ਼ੀਨ ਨਹੀਂ ਪਾਣੀ ਪੈਂਦਾ, ਆ ਉੱਤੇ ਪਾਣੀ ਪੈਂਦਾ ਇਹਦੇ।
ਹਾਂਜੀ।
ਅਭੀ ਪਾਣੀ ਇਹਦੇ ਵਿੱਚ ਅੱਧਾ ਲੀਟਰ ਪਾਣੀ ਪੂਰਾ ਪੈ ਗਿਆ, ਦੇਖੋ ਇਹਦਾ ਇਹ ਨੱਕ ਨੱਕ ਤੱਕ ਭਰ ਗਿਆ, ਉਰੇ ਤੱਕ ਆਹ ਲਾਈਨ ਤੱਕ ਭਰ ਗਿਆ, ਅੱਧਾ ਲੀਟਰ ਪਾਣੀ ਪੈ ਗਿਆ ਇਹਦੇ ਵਿੱਚ।
ਅੱਛਾ ਜੀ।
ਮੈਂ ਠੰਡਾ ਹੀ ਪਤਾ ਕੱਢੀ ਫਰਿੱਜ ਵਿੱਚੋਂ, ਮੈਂ ਕਿਹਾ ਜੇ ਠੰਡ ਕਰਨੀ ਹੈ ਫਿਰ ਠੰਡ ਪੂਰੀ ਕਰੀਏ।
ਅੱਛਾ।
ਤੇ ਢੱਕਣ ਇਹਦਾ
ਨਾਰਮਲ ਪਾਣੀ ਪਾਉਣਾ ਸੀ।
ਕੋਈ ਨਹੀਂ, ਬਾਅਦ ਨਾਰਮਲ ਪਾ ਕੇ ਦੇਖ ਲਈ। ਡਾਕਟਰ ਇਹ 'ਚ ਲਾ ਕੇ ਤਾਂ ਇਸ ਵਿੱਚ ਡਾਕਟਰ ਲਾ ਕੇ ਇਹਨੂੰ ਇੱਧਰ ਲਾਵਾਂਗੇ ਪਲੱਗ ਦੇ,
ਖੜ ਖੜ ਜਾ, ਪਹਿਲਾਂ ਇੱਧਰ ਲਾ ਦੋ ਜੀ। ਚੱਲ।
ਉਹ ਲਾ ਪਲੱਗ ਇਹ ਉਹ ਤੇਰਾ ਭਲਾ ਹੋ ਜਾ। ਪੱਖਾ ਤਾਂ ਚੱਲੇਗਾ, ਪੱਖਾ ਚੱਲੂਗਾ। ਆਹਾ, ਇਹ ਇੱਕ ਤੋਂ ਮਾਰਦਾ ਫੁਆਰਾ ਜਿਹਾ, ਜਾਂ ਤਾਂ ਉਹ ਦੋ ਦੇ ਮਾਰੂਗਾ ਜਾਂ ਤਾਂ ਉਹ ਤਿੰਨ ਦੇ, ਆ ਸਾਰੇ ਫੁਆਰੇ ਮਾਰਦਾ, ਤੇਰਾ ਭਲਾ ਹੋ ਜੇ।
ਵਧੀਆ ਚੱਲ ਜਾਂਦਾ।
ਹੈਂ, ਆਹਾ ਹਾ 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 ਹਾ, ਦੇਖੋ Sandra, vieni qua.
ਪਾਣੀ ਨਾ ਡੋਲ ਜੇ। ਹਾਂ। ਮਹਿੰਦੀ ਦਾ ਤੋਰੀ।
Guarda cosa ho comprato per voi.
Ecco Sandra.
Oh mamma mia, che bello!
ਲੈ ਮੇਰੇ ਵੱਲੋਂ ਗਿਫਟ ਕੀਤਾ ਜਾਂਦਾ ਤੈਨੂੰ। ਹੁਣ ਕਬਾਬ ਦਾ ਐਂ ਜਿਹੜਾ ਕਬਾਬ ਲੱਗਿਆ ਵਾ ਨਾ, ਇਹ ਸਾਰਾ ਸ਼ਾਮ ਨੂੰ ਵੱਡ ਵੱਡ ਕਬਾਬ ਦੀ ਨੇਰੀ ਲਾ ਦੇ ਹੁਣ ਮੱਲ ਬਣ ਕੇ, ਠੀਕ ਹੈ?
Thank you ਜੀ, thank you. ਹਾਂਜੀ।
ਆ ਦੇ ਇੱਥੇ ਰੱਖ, ਇੱਥੇ ਸਹੀ, ਇੱਥੇ ਇੱਥੇ ਇੱਧਰ ਸਹੀ ਹੈ ਨਾ।
ਸਹੀ ਹੈ ਜੀ, ਇੱਥੇ ਰੱਖ ਦਾਂਗੇ, ਉਧਰ ਨਾ ਕਰੋ। ਹਾਂਜੀ, ਇੱਥੇ ਕੁ ਸਹੀ ਹੈ, ਹਾਂਜੀ।
ਤੇ ਇੱਧਰ ਮਿੱਤਰੋ ਆਪਣੇ ਗਿੱਲ ਸਾਹਿਬ ਵੀ ਪਹੁੰਚ ਚੁੱਕੇ ਹਨ।
ਹਾਂ ਜੀ।
ਕਿੱਧਰ ਰਹਿ ਗਿਆ ਸੀਗਾ?
ਹਜਾਮਤ ਕਰਾ ਕੇ ਆਏ, ਹਜਾਮਤ ਕਰਾ ਕੇ ਆਏ।
ਹੈ ਬਾਗ ਟਾ ਕੇ ਆਏ?
ਸਹੀ ਹੋ ਗਿਆ। ਲੈ ਵੀ ਚਾਹੀਦਾ ਇੱਕ ਨੇ ਬਾਈ, ਜੇ ਬੰਦਾ ਵਾਲ ਕਟਾਵੇ, ਮੰਨ ਲਾ ਵੀ ਸਭ ਤੋਂ ਪਹਿਲਾਂ ਆਪਣਾ ਆਪ ਹੁੰਦਾ ਬੰਦੇ ਨੂੰ, ਹਨਾ?
ਹੋਰ
ਤੁਸੀਂ ਆਪਣੇ ਆਪ ਨੂੰ ਐਂ ਰੱਖੋ ਟਿਪ ਟੌਪ ਕਰਕੇ।
ਨਹੀਂ ਚੰਗਾ ਨਹੀਂ ਲੱਗਦਾ ਨਾ ਫਿਰ ਹਰ ਰੋਜ਼ ਲੋਕ ਨਵੇਂ ਨਵੇਂ ਘਰਾਂ 'ਚ ਜਾਂਦੇ ਆ।
ਹਾਂ, ਆਏ ਹਾਏ ਹਾਏ, <laughs> ਸਹੀ ਗੱਲ ਹੈ, ਇਹ ਵੀ ਗੱਲ ਠੀਕ ਹੈ ਜੀ।
ਅੱਜ ਬਹੁਤ ਗਰਮੀ ਸੀ ਨਹੀਂ।
ਸਹੀ ਗੱਲ ਹੈ, ਸਵੇਰੇ ਤਾਂ ਹੁੰਮ ਲੱਗਿਆ ਹੋਇਆ ਆ, ਹੁਣ ਮਾੜੀ ਹਵਾ ਆਈ ਆ <laughs> ਇੱਧਰੋਂ ਆ ਸਾਰੀ।
ਇਹ ਤਾਂ ਮੈਂ ਲੈ ਕੇ ਆਇਆ। ਹਾਂ, ਇਹ ਸਿਰ ਇੰਨਾ ਦੁਖਦਾ ਆ, ਨਾੜਾਂ ਦੇਖੋ ਕਿਵੇਂ ਖੜੀਆਂ ਨੇ,
ਹਾਂ ਦਿਖਾਈ ਤਾਂ, ਹਾਂ ਓਏ ਦਿਖਦੀ ਆ।
ਦੀਦੀਆਂ ਨੇ।
ਚੱਲਿਆ ਸਿੰਮਾ ਸੀ ਆਪਣਾ।
ਮੈਂ ਅੱਗੇ ਸਾਈਕਲ ਸਿਮਰਨ ਲੈ ਕੇ ਜਾਂਦਾ ਜੀ, ਹੁਣ ਸੀਮਾ ਵਿਚਾਰਾ ਸਾਈਕਲ ਨੂੰ ਨਹੀਂ ਜਾਂਦਾ।
ਤੇ ਹੁਣ ਮਿੱਤਰੋ ਟਾਈਮ ਰਾਤ ਦੇ 11:45 ਹੋ ਗਏ ਤੇ ਆਪਾਂ ਕੰਮ ਕਾਰ ਨਿਬੇੜ ਕੇ ਸਾਰਾ ਆਪਾਂ ਪਹੁੰਚ ਗਏ ਸੀਗੇ ਰੋਮ ਸੈਂਟਰ ਦੇ ਵਿੱਚ। ਤੇ ਇੱਥੇ ਆਪਾਂ ਖਾਵਾਂਗੇ ਪਾਣੀ, ਨਾਲੇ ਦਵਿੰਦਰ ਲੈ ਕੇ ਆਏ, ਇਹਨੂੰ ਖਿਲਾਉਂਦੇ ਪਾਣੀ। ਇਹ ਵੀ ਕਹਿੰਦਾ ਵੀਰੇ ਮੈਂ ਵਲੌਗ ਦੇਖਦਾ ਤੇਰਾ, ਦੇਖਦੇ ਪਾਣੀ ਪਾਣੀ ਕਹਿੰਦਾ ਤੁਸੀਂ ਬਹੁਤ ਕਰਦੇ ਹੁੰਦੇ ਆ। ਅੱਜ ਮੈਂ ਤੈਨੂੰ ਖਿਲਾ ਦਿੰਦੇ ਆ ਪਾਣੀ ਇੱਥੇ ਆਪਾਂ।
ਹਾਂਜੀ ਹਾਂ, ਅੱਜ ਖਾ ਕੇ ਦੇਖ ਲੈਣੇ।
ਅੱਜ ਦੇਖਦੇ ਹਾਂ ਪਾਣੀ ਕਿੱਦਾਂ ਬਣਦੀ ਆ। ਦਵਿੰਦਰ ਮਿਰਚਾਂ ਮੁਰਚਾਂ ਕਿੱਦਾਂ ਪਾਉਣੀਆਂ
ਬਰਤਨਾਂ ਪੂਰੀਆਂ ਘੜੇਲੇ ਕੱਢ ਜੀ।
ਓਕੇ ਅੱਜ ਦੱਸ ਦਿਓ, ਮਿਰਚਾਂ ਮੁਰਚਾਂ ਵਧੀਆ ਠੋਕੀ ਪਾਉਂਦਾ ਇਹ।
ਹਾਂ
ਅਸੀਂ ਕੋਈ ਅਕਸਰ ਆਉਂਦੇ ਰਹਿੰਦੇ ਆ, ਇਹਨੂੰ ਪਤਾ ਤਿੱਖਾ ਖਾਂਦੇ ਆ, ਇਹਨੇ ਤੇਰੀ ਤਿੱਖੀ ਬਣਾ ਦੇਣੀ ਮਿਰਚਾਂ ਵਾਲੀ ਆ।
ਠੀਕ ਹੈ ਜੀ, ਸਹੀ ਸਹੀ, ਕਰਾਰਾ ਹੀ ਚਾਹੀਦਾ।
ਮੈਂ ਤਾਂ ਜੇ ਨਾ ਪਵਾਵਾਂ ਫਿਰ ਵੀ ਪੈ ਹੀ ਜਾਂਦੀ ਆ।
ਉਹਨੂੰ ਪਤਾ ਵੀ ਖਾਣੇ ਮਿਰਚਾਂ ਵੱਧ ਖਾਣੇ ਆ। ਕਿਉਂ ਤੈਂ ਪਾਉਂਦੀ ਮਿਰਚਾਂ ਜਾਂ ਕਿਉਂ?
ਹਾਂਜੀ, ਮੈਂ ਥੋੜੀਆਂ ਪਵਾਉਂਦੀ ਹੁੰਦੀ ਆ, ਉਹਨੂੰ ਪਤਾ ਹੀ ਹੈ।
ਲੈ ਮਿੱਤਰੋ ਬਣਾ ਰਿਹਾ ਪਾਣੀ ਆ। ਆਹ ਸਾਰੇ ਸਮਾਨ ਦੇਖੋ ਇੱਧਰ ਫਰਿੱਜਾਂ ਪਏ, ਆਹ ਸਾਰੀ ਫਰਿੱਜਾਂ, ਇਹ ਸਾਰਾ ਸਮਾਨ ਲੀਵੇ ਜਿਹੜੇ ਕਾਲੇ ਆਪਾਂ ਹੀ ਵਰਤਦੇ ਆ। ਆਹ ਫੁੰਗੀ ਹੋ ਗਈ ਆਪਣੀ, ਖੁੰਬਾਂ, ਪਿਆਜ਼, ਸ਼ਿਮਲਾ ਮਿਰਚਾਂ, ਸਮਾਨ ਸਾਰੇ ਆ। ਇੱਕ ਪਾਣੀ ਬਣ ਕੇ ਤਿਆਰ ਵੀ ਹੋ ਗਿਆ। ਮੈਂ ਕਿਹਾ ਸਿਮਰ ਤੇਰੀ ਹੈ ਨਾ ਹੈ ਸਿਮਰ ਦੀ ਪਾਣੀ ਸਭ ਤੋਂ ਪਹਿਲਾਂ ਬਣਾ ਦੀ ਉਹਨੇ।
ਪਾਨੀ। ਹਾਂਜੀ, ਮੇਰੇ ਸਭ ਤੋਂ ਹਾਂਜੀ।
ਫਾਈਨਲੀ ਮਿੱਤਰੋ ਆਪਣੀ ਵੀ ਪਾਣੀ ਬਣ ਕੇ ਹੋ ਗਿਆ ਤਿਆਰ। ਇਹਨੂੰ ਬਸ ਬ੍ਰੈਡ ਹੀ ਇਹਨੂੰ ਪਾਣੀ ਕਹਿੰਦੇ ਆ। ਆਹ ਪਾਨਾ ਆਪਣਾ ਜਿਹੜਾ ਆਟੇ ਦੇ ਬਣਦਾ, ਜਿਹੜਾ ਪੀਸੇ ਆਟਾ ਨਾ ਉਹਦੇ ਹੀ ਬਣਦਾ, ਵਿੱਚ ਸਚੀਚਾ ਚਕੋਰੀਆ ਤੇ ਮਿਰਚਾਂ ਸਮਾਰਾ ਪਾਇਓ ਸਾਰੀ। ਤੇ ਇੱਧਰ ਦਵਿੰਦਰ ਸਿੰਘ ਦੀ ਆਪਣੀ, ਇਹਨੂੰ ਪਾਨੀ ਕਹਿ ਦਿੰਦੇ ਪਾਨੀ।
ਠੀਕ ਹੈ ਜੀ।
ਜਿੱਦਾਂ ਆਪਣੇ ਪਾਸ ਬ੍ਰੈਡ ਇੱਕ ਦੇਖੇ ਨਾ ਆਟਾ, ਉਸ ਪਾਨੀ ਆ।
ਹਾਂਜੀ ਹਾਂਜੀ ਹਾਂਜੀ, ਉਹਦਾ ਸਮਾਨ ਵਧੀਆ ਪਿਆ ਸੀ।
ਹਾਂ, ਸਮਾਨ ਵਧੀਆ ਠੋਕ ਕੇ ਪਾਇਆ ਵਾ। ਦੇਖੋ ਰਾਤ ਨੂੰ ਵੀ ਬਾਹਰ ਨਾ ਲੋਕ ਬੈਠੇ ਆ ਹਲੇ, ਤੇ ਇਹਨਾਂ ਨੂੰ ਸਮਾਨ ਪਹਿਲਾਂ ਬਣਾ ਕੇ ਦੇਦਾ ਸੀਗਾ, ਇਹਨਾਂ ਦੀ ਵਾਰੀ ਪਹਿਲਾਂ।
ਹਾਂਜੀ।
ਪੀਣ ਤੋਂ ਲਿਆਉਂਦਾ ਸੀ
ਪੀਣ ਨੂੰ ਲੈ ਕੇ ਆਉਂਦਾ ਜੀ, ਕਹਿੰਦਾ ਮੈਂ ਲਿਆ ਦਵਾਂ।
ਜਾਂ ਮੈਂ ਲੈ ਕੇ ਆਇਆ। ਨਿਸ਼ਾਨ ਵਾਸਤੇ ਪੂਰਾ ਆ ਗਿਆ। ਕਿੱਦਾਂ ਬਣੀ ਪਾਣੀ ਬੱਚਿਓ? ਕਿਹਨਾਂ ਆ ਗਿਆ?
ਸਮਝ ਨਹੀਂ ਆਏ।
ਹਾਂ ਵਧੀਆ ਬਣੀ।
ਵਧੀਆ।
ਤੇ ਹੁਣ ਆਪਾਂ ਹੀ ਮਿੱਤਰੋ ਖਾਂਦੇ ਆਪਣੀ ਪਾਨੀ। ਤੇ ਟਾਈਮ ਦੇਖੋ ਤੁਸੀਂ, ਟਾਈਮ ਪੂਰੇ 12:05 ਹੋ ਗਏ। ਤੇ ਇੱਥੇ ਅਸੀਂ ਤੁਹਾਨੂੰ ਅੱਧਾ ਪੌਣਾ ਘੰਟਾ ਲਗਭਗ ਹੋਰ ਲੱਗ ਜਾਣਾ ਪਾਣੀ ਪੂਣੀ ਖਾ ਕੇ ਜਾਂਦਿਆਂ ਨੂੰ। ਤੇ ਉਸ ਤੋਂ ਬਾਅਦ ਜਾ ਕੇ ਫਿਰ ਵਲੌਗ ਦੀ ਐਡੀਟਿੰਗ ਵਗੈਰਾ ਕਰਕੇ ਤੇ ਫਿਰ ਸੋਵਾਂਗੇ। ਅੱਜ ਦਾ ਵਲੌਗ ਇੱਥੇ ਆਪਾਂ ਆਪਣਾ ਬੰਦ ਕਰਦੇ ਹਾਂ। ਤੁਹਾਨੂੰ ਜੇ ਆਪਣਾ ਅੱਜ ਦਾ ਵਲੌਗ ਪਸੰਦ ਆ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੇ ਹਾਲੇ ਤੱਕ ਨਹੀਂ ਕੀਤਾ, ਬੈਲ ਆਈਕਨ ਤੇ ਕਰੋ ਕਲਿੱਕ। ਸਵੇਰੇ ਮਿਲਦੇ ਕੋਲ ਸੋਹਣੇ ਵਲੌਗ ਦੇ ਵਿੱਚ, ਤਦ ਤੱਕ ਲਈ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਘੈਂਟ ਹੈ।
ਇੱਕ ਨੰਬਰ ਚੀਜ਼ ਬਣੀ ਪੂਰੀ ਹੈ ਨਾ।